ਲਓ ਜੀ, ਸਕੀ ਭੈਣ ਨੇ ਹੀ ਆਪਣੇ ਭਰਾ ਦੇ ਘਰ ਤੇ ਕਰਵਾਤਾ ਹਮਲਾ, ਜਿਸ ਦੇ ਚੱਲਦੇ ਘਰ ਦੀਆਂ ਢਾਹੀਆਂ ਕੰਧਾਂ, ਤਾਂ ਪਰਿਵਾਰ ਨੇ ਘਰ ਤੋਂ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ। ਮਾਮਲਾ amritsar ਦੇ ਅਜਨਾਲਾ ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਜ਼ਮੀਨ ਦੇ ਇੱਕ ਟੁਕੜੇ ਨੂੰ ਲੈ ਕੇ ਭੈਣ ਆਪਣੇ ਭਰਾ ਦੀ ਵੈਰਨ ਬਣ ਗਈ ਅਤੇ ਉਸਨੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਭਰਾ ਦੇ ਘਰ ਤੇ ਹਮਲਾ ਕਰਵਾ ਦਿੱਤਾ ਤੇ ਜੇਸੀਬੀ ਦੀ ਮਦਦ ਦੇ ਨਾਲ ਘਰ ਢਾਉਣ ਦੀ ਕੋਸ਼ਿਸ਼ ਕੀਤੀ। ਘਰ ਦੇ ਵਿੱਚ ਮੌਜੂਦ ਭਰਾ ਤੇ ਪਰਿਵਾਰਕ ਮੈਂਬਰ ਫਟਾਫਟ ਬਾਹਰ ਨਿਕਲੇ ਤੇ ਜਾਨ ਬਚਾਈ ਅਤੇ ਉੱਥੇ ਹੀ ਪਿੰਡ ਵਾਸੀ ਵੀ ਇਕੱਠੇ ਹੋ ਗਏ।
ਗੱਲ ਇਹ ਆ ਜੀ, ਸਾਡੀ ਭੂਆ ਦੀ ਜ਼ਿਆਦਾ ਪੱਕੀ- ਪਹਿਲੀ ਪੁਰਾਣੀ ਤੇ ਭੂਆ ਸਾਡੀ ਸਾਡੇ ਕੋਲ ਹਿੱਸਾ ਮੰਗਦੀ ਆ, ਡਿਗਰੀ ਸਾਡੇ ਹੱਕ 'ਚ ਆ, ਸਭ ਕੁਝ ਹੱਕ ਸਾਡਾ, ਕਬਜ਼ਾ ਸਭ ਕੁਝ ਆ। ਬਲਦੇਵ ਮਿਆਦੀਆਂ ਵਾਲੇ ਦਾ ਭਰਾ ਤੇ ਕੋਲੀ ਵਾਲਾ ਜਰਨੈਲ ਸਿੰਘ ਤੇ ਸਰਬਜੀਤ ਕੌਰ ਅਣਪਛਾਤੇ ਵੀਹ ਤੀਹ ਬੰਦੇ ਲਿਆ ਕੇ ਤੇ ਸਾਡੀ ਕੰਧ ਢਾਈ ਇਹਨਾਂ ਨੇ। ਤੇ ਹੋਰ ਇਹਨਾਂ ਨੇ ਗੁੰਡਾਗਰਦੀ ਜਾਂ ਕੀਤੀ, ਹਥਿਆਰ ਕੱਢਿਆ,
ਹੋਰ ਗੁੰਡਾਗਰਦੀ ਕੀਤੀ ਆ ਕੇ?
ਮਸ਼ੀਨ ਲਿਆਂਦੀ ਜੇਸੀਬੀ ਇੱਕ,
ਜੀਸੀਬੀ ਲਿਆ ਕੇ ਹਟਾਇਆ ਸਭ ਕੁਛ।
ਪੁਲਿਸ ਆਈ ਜੀ ਮੌਕੇ ਤੇ?
ਹਾਂ, ਪੁਲਿਸ ਆਈ ਜੀ, ਹੁਣੇ ਜੀ ਆਈ।
ਮੌਕਾ ਵੇਖ ਕੇ ਗਈ?
ਹਾਂ, ਮੌਕਾ ਵੇਖ ਚਲ ਗਈ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜੀ, ਪਰਚਾ ਹੋਣਾ ਚਾਹੀਦਾ ਜੀ, ਸਾਡੀ ਕੰਧ ਢਾਈ ਜਾਣਗੇ ਨਜਾਇਜ਼। ਡਿਗਰੀ ਸਾਡੇ ਕੋਲ ਆ, ਡਿਗਰੀ ਸਾਡੇ ਕੋਲ ਆ ਜੀ, ਆਹ ਵੇਖੋ ਸਭ ਕੁਛ।
ਵਿੱਚ ਬੰਦਾ ਵੀ ਮਰ ਚੱਲਿਆ, ਥੱਲੇ ਆਣ ਕੇ ਬੰਦਾ ਮਰ ਚੱਲਿਆ।
ਹਾਂ,
ਪਹਿਲਾਂ ਵੀ ਕੋਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ? ਪਹਿਲਾਂ ਵੀ ਢਾਹ ਕੇ
ਪਹਿਲਾਂ ਤਾਂ ਪਹਿਲਾਂ ਧਮਕੀਆਂ ਦਿੰਦੇ ਰਹੇ ਜੀ, ਦਰਖਾਸਤਾਂ ਦਿੱਤੀਆਂ ਡਿਪਟੀ ਸਾਹਿਬ ਕੋਈ, ਦਰਖਾਸਤ ਸਾਡੇ ਕੋਲ ਨੇ, ਸਭ ਕੁਝ ਨਕਲਾਂ ਸਾਡੇ ਕੋਲ ਸਭ ਪਿਆ, ਤੇ ਇਹ ਆਏ ਨਹੀਂ, ਪੇਸ਼ ਨਹੀਂ ਹੁੰਦੇ। ਜਦੋਂ ਦਰਖਾਸਤ ਨੇ ਪੇਸ਼ ਨਹੀਂ ਹੁੰਦੇ, ਧਮਕੀਆਂ ਦਿੰਦੇ ਆ, ਆ ਜਾਣ ਕੇ ਕੰਧ ਢਾਈ ਸਾਡੀ।
ਪਹਿਲਾਂ ਵੀ ਆ ਕੇ ਢਾਈ ਇਹਨਾਂ ਨੇ ਕੋਈ ਜਗ੍ਹਾ ਜੁਗਾ ਪਹਿਲਾਂ ਵੀ?
ਪਹਿਲਾਂ ਹੁਣ ਧਮਕੀਆਂ ਦਿੰਦੇ ਬਾਹਰ ਲੋਕ ਜੀ, ਦਰਖਾਸਤ ਸਾਡੇ ਕੋਲ ਹੈ, ਨਕਲਾਂ ਸਾਡੇ ਕੋਲ ਹੈ ਡਿਪਟੀ ਸਾਹਿਬ ਦੀਆਂ, ਤੇ ਪਹਿਲਾਂ ਇਹ ਪੇਸ਼ ਨਹੀਂ ਹੁੰਦੇ ਤੇ ਹੁਣ ਆ ਜਾਣ ਕੇ ਦੁਕਾਨ ਢਾਹ ਤਾ ਨੇ।
ਕੀ ਮੰਗ ਕਰਦੇ?
ਹਾਂਜੀ, ਨੁਕਸਾਨ ਨਹੀਂ, ਉਹ ਸਮਾਨ ਅੰਦਰ ਪਿਆ ਵੇਖੋ ਆ, ਉਹ ਤੇ ਬੰਦਾ ਸਾਡਾ ਰਹਿੰਦਾ ਪੇਟੇ ਪੁੱਟੀਆਂ।
ਨੁਕਸਾਨ ਸਮਾਨ ਤੇ ਅੰਦਰ ਹੈਗਾ ਹੀ, ਨੁਕਸਾਨ ਤੇ ਹੋਇਆ ਹੀ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਪੱਟਾ ਕੱਟਿਆ ਜਾਵੇ ਉਹਨਾਂ ਦੇ।
ਇਹ ਸੁਖਦੇਵ ਸਿੰਘ ਜਿਹੜਾ ਜੀ, ਇਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦਾ ਸੀ। ਇਹਨੇ ਅੱਗੇ ਥਾਣੇ ਜਾ ਕੇ ਉੱਥੇ ਇੱਥੇ ਅਸੀਂ ਪਰਚਾ ਕੇਸ ਕੀਤਾ ਸੀ ਤੇ ਕੇਸ ਦੇ ਵਿੱਚ ਉਹ ਉੱਥੇ ਲਿਖ ਕੇ ਦੇ ਕੇ ਆਇਆ ਵੀ ਮੈਂ ਇਹ ਇਸ ਜਗ੍ਹਾ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਤੇ ਹੁਣ ਇਹ ਫੇਰ ਆਣ ਕੇ ਅੱਜ ਸੌ ਬੰਦਾ ਲਿਆ ਕੇ ਤੇ ਜੇਸੀਬੀ ਲਿਆ ਕੇ ਤੇ ਕੰਧ ਢਾਹ ਕੇ ਤੇ ਸਾਡਾ ਥੱਲੇ ਆਣ ਕੇ ਬੰਦਾ ਮਰ ਚੱਲਿਆ। ਵੇਖੋ ਅੰਦਰ ਆਣ ਕੇ ਪੇਟੀਆਂ ਪੁੱਟੀਆਂ ਡਿੱਗ ਪਈਆਂ, ਬੰਦਾ ਭੱਜ ਕੇ ਬਾਹਰ ਨਿਕਲਿਆ। ਤੇ ਸੌ ਬੰਦਾ ਜੀ, ਇਹਨੇ ਇੱਟ ਵੱਟਾ ਬਹੁਤ ਚਲਾਇਆ, ਸਾਡੇ ਕੋਲ ਵੀਡੀਓ ਵੀ ਹੈਗੀ ਇਹਨਾਂ ਦੀ। ਤੇ ਇਹਨਾਂ ਦੇ ਸਖਤ ਤੋਂ ਸਖਤ ਇੱਥੇ ਕਾਰਵਾਈ ਹੋਈ ਜੀ। ਹਰਿਆ ਬੰਦਾ ਜੀ, ਇਹ ਧੱਕੇ ਆਣ ਕੇ ਦੂਜੀ ਵਾਰ ਦੇ ਵਿੱਚ ਆਣ ਕੇ ਕ- ਚੌਦਾਂ ਨੰਬਰ ਵਾਰਡ ਚ ਆਣ ਕੇ ਜਨਾਲੇ ਕਬਜ਼ਾ ਕਰਨ ਡਿਆ ਜੀ,
ਆਪਣਾ ਹਲਕਾ ਛੱਡ।
ਗੁੰਡਾਗਰਦੀ ਕਰਨ ਗੁੰਡਾਗਰਦੀ ਕਰਨ ਦੇ?
ਆਪਣਾ ਹਲਕਾ ਛੱਡ ਕੇ ਗੁੰਡਾਗਰਦੀ ਕਰਨ ਡਿਆ ਜੀ। ਤੇ ਲ- ਇਹਦੇ ਕੋਲ ਹਥਿਆਰ ਲੈ ਕੇ ਆ ਜੀ, ਪਿਸਤੌਲ ਡੱਬ ਚਲਾਇਆ, ਦਸ ਬਾਰਾਂ ਹਥਿਆਰ
ਕੀ ਮੰਗ ਕਰਦੇ?
ਨਜਾਇਜ਼ ਪਿਸਤੌਲ ਕੱਢੇ, ਨਜਾਇਜ਼।
ਨਜਾਇਜ਼ ਪਿਸਤੌਲ ਕੱਢ ਕੇ ਧਮਕੀਆਂ ਦਿੰਦਾ, ਗੋਲੀ ਮਾਰਨ ਲੱਗਾ ਸਾਨੂੰ। ਅਸੀਂ ਭੱਜ ਭੁੱਜ ਕੇ ਹਵੇਲੀ 'ਚ ਵੜੇ ਆ।
ਸ਼ਿਕਾਇਤ ਕੀਤੀ ਇਹਦੀ ਤੁਸੀਂ?
ਹਾਂਜੀ, ਦ- ਦਰਖਾਸਤ ਚੱਲੇ ਹੁਣ ਦੇਣ ਆਈ।
ਪੁਲਿਸ ਆਈ ਮੌਕਾ ਵੇਖ?
ਹਾਂ, ਮੌਕਾ ਵੇਖ ਕੇ ਗਈ ਪੁਲਿਸ, ਐਸਐਚਓ ਆਇਆ, ਮੌਕਾ ਵੇਖ ਕੇ ਗਿਆ ਜੀ।
ਕੀ ਮੰਗ ਕਰਦੇ?
ਅਸੀਂ ਇੱਥੇ ਮੰਗ ਕਰਦੇ ਤੇ ਸਖਤ ਤੋਂ ਸਖਤ ਪਰਚਾ ਹੋਣਾ ਚਾਹੀਦਾ ਜੀ। ਇਹ ਨਜਾਇਜ਼ ਲੋਕਾਂ ਦੀਆਂ ਜ- ਜਗ੍ਹਾ ਤੇ ਕਬਜ਼ੇ ਕਰਨ ਡਿਆ, ਬਹੁਤ ਥਾਵਾਂ ਦੇ ਨੇ ਕਬਜ਼ੇ ਕੀਤੇ ਆ ਪੈਸੇ ਲੈਣ ਦੇ ਖਾਤਰ। ਸਾਡੇ ਕੋਲ ਕੇਸ ਅਸੀਂ ਸਟੇ ਜਿੱਤਿਆ, ਸਭ ਕੁਝ ਸਾਡੇ ਕੋਲ ਆ, ਧੱਕੇ ਨਾਲ ਇਹ ਲੋਕਾਂ ਦੀ ਜ਼ਮੀਨਾਂ ਤੇ ਕਬਜ਼ੇ ਕਰਨ ਡਿਆ। ਰੇਤਾ ਦੇ ਪੈਸੇ ਇਹ ਖਾਣ ਡਿਆ, ਕਿਸੇ ਨੂੰ ਛੱਡਣ ਨਹੀਂ ਡਿਆ ਇਹ।
ਇਹ ਵਾਰਡ ਦੇ ਵਿੱਚ ਹਰਦੀਪ ਸਿੰਘ ਜੀ, ਇਹਨਾਂ ਦਾ ਪਰਿਵਾਰ ਰਹਿੰਦਾ ਵਾ। ਇਹਨਾਂ ਦੇ ਕੋਈ ਆਪਣਾ ਘਰੇਲੂ ਜਿਹੜਾ, ਇਹਨਾਂ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ, ਇਹਨਾਂ ਕੋਲ ਸਟੇ ਹੈਗਾ, ਇਹਨਾਂ ਕੋਲ ਡਿਗਰੀ ਆ, ਇਹਨਾਂ ਕੋਲ ਸਭ ਕੁਝ ਹੈਗਾ ਥਾਂ ਦਾ। ਇਹਦੇ ਵਿੱਚ ਆਣ ਕੇ ਸ- ਮਿਆਦੀਆਂ ਤੋਂ ਕੁਝ ਬੰਦੇ ਆਣ ਕੇ ਉਹਨਾਂ ਨੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਸੀ, ਉਹ ਥਾਣੇ ਵਿੱਚ ਇਹਨਾਂ ਦਾ ਲਿਖ ਲਿਖਾ ਹੋ ਗਿਆ ਸੀ ਚਲੋ, ਤੇ ਇਹ ਬੰਦੇ ਨਜਾਇਜ਼ ਆਣ ਕੇ ਇੱਥੇ ਬੰਦਾ ਥੱਲੇ ਆਣ ਕੇ ਮਰ ਲੱਗਾ ਜੀ। ਜਦੋਂ ਇਹਨਾਂ ਨੇ ਆਣ ਕੇ ਜਦੋਂ ਜੇਸੀਬੀ ਨਾਲ ਕੰਧਾਂ ਢਾਉਣੀਆਂ ਸ਼ੁਰੂ ਕੀਤੀਆਂ। ਮੈਂ ਪ੍ਰਸ਼ਾਸਨ ਅੱਗੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਕਿ ਇਹਨਾਂ ਬੰਦਿਆਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਬੰਦਾ ਥੱਲੇ ਆਣ ਕੇ ਮਰਨ ਲੱਗਾ ਸੀ, ਉਹਦੇ ਉਹ- ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਾਂਚ ਉਪਰੰਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਸ ਤਰ੍ਹਾਂ ਕੀ ਮਾਮਲਾ ਜਿਹੜਾ ਚੋਗਾਵਾਂ ਰੋਡ ਤੇ ਕੋਈ ਮਕਾਨ ਢਾਉਣ ਦਾ?
ਚੁਗਾਵੇਂ ਉੱਥੇ ਕੋਈ ਮਾਮੂਲੀ ਕੁ ਝਗੜਾ ਹੋਇਆ ਸੀ। ਉਹ ਜਦੋਂ ਅਸੀਂ ਸਾਨੂੰ ਫੋਨ ਆਇਆ ਤੇ ਅਸੀਂ ਉੱਥੇ ਪਹੁੰਚੀ, ਟੀਮ ਲੈ ਕੇ ਗਏ ਹਾਂ, ਤੇ ਉਹ ਜਾਂਦਿਆਂ ਨੂੰ ਉਹ ਕੰਧ ਢੱਠੀ ਵੇਖੀ ਅਸੀਂ, ਪਰ ਉੱਥੇ ਕੋਈ ਬੰਦਾ ਜਿਹੜਾ ਜਿਹੜਾ ਢਾਉਣ ਵਾਲਾ ਸੀ ਸਾਨੂੰ ਉੱਥੇ ਕੋਈ ਨਹੀਂ ਮਿਲਿਆ। ਜਾਂਦੇ ਨੂੰ ਉਹ ਸਭ ਚਲ ਜੁ ਗਏ।
ਕੀ ਕਾਰਵਾਈ ਕੀਤੀ ਗਈ?
ਕਰ ਵੀ ਉਹਨਾਂ ਦੇ ਬੰਦੇ ਤੇ ਅਸੀਂ ਉਹ ਮੁੰਡੇ ਨੂੰ ਉੱਥੇ ਪਾਰਟੀ ਨੂੰ ਬੁਲਾ ਬੁਲਾ ਰਹੇ ਹਾਂ। ਕੱਲ੍ਹ ਗਏ ਮੁੰਡੇ ਸਾਡੇ ਘਰ ਨਹੀਂ ਮਿਲੇ, ਉਹ ਬੁਲਾ ਕੇ ਜੋ ਵੀ ਕਰ ਬਣਦੀ ਉਹ ਕਰ ਵੀ ਕਰਦੇ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲਾਲਚ ਕਿਸ ਕਦਰ ਖੂਨ ਦੇ ਰਿਸ਼ਤਿਆਂ ਤੇ ਭਾਰੀ ਪੈ ਰਿਹਾ, ਕਿ ਅੱਜ ਕੱਲ ਸਿਰਫ ਪੈਸਾ ਹੀ ਨਜ਼ਰ ਆ ਰਿਹਾ, ਜ਼ਮੀਨ ਜਾਇਦਾਦ ਹੀ ਨਜ਼ਰ ਆ ਰਹੀ ਨੇ ਤੇ ਰਿਸ਼ਤੇ ਤਾਰ-ਤਾਰ ਹੋ ਰਹੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।